ਆਪਣੇ ਪੰਜਾਬੀ ਗੀਤਾਂ ਰਾਹੀਂ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਆਪਣੇ ਮਾਂ-ਬਾਪ ਦੇ ਇਕਲੌਤੇ ਪੁੱਤਰ, ਜੋ ਅੱਜ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਸਪਤਾਲ ਵਿੱਚ ਲੜ ਰਹੇ ਨੇ ਤੇ ਅੱਜ ਪੂਰਾ ਪੰਜਾਬ ਉਸ ਦੀ ਸਲਾਮਤੀ ਲਈ, ਲੰਬੀ ਉਮਰਾਂ ਦੇ ਲਈ ਰੱਬ ਅੱਗੇ ਅਰਦਾਸ ਵੀ ਕਰ ਰਿਹਾ ਹੈ। ਅਸੀਂ ਗੱਲ ਕਰ ਰਹੇ ਹਾਂ ਮੇਰਾ ਦਿਲ ਅਤੇ ਸਰਦਾਰੀ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦੇ ਦੀ, ਜਿਨ੍ਹਾਂ ਦਾ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਇੱਕ ਸੜਕ ਹਾਦਸੇ ਵਿੱਚ ਮੋਟਰਸਾਈਕਲ ਦਾ ਕੰਟਰੋਲ ਡਿਸਬੈਲੈਂਸ ਹੋਣ ਕਰਕੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਗੰਭੀਰ ਰੂਪ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਉਹਨਾਂ ਦਾ ਇਲਾਜ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਚੱਲ ਰਿਹਾ ਹੈ ਅਤੇ ਡਾਕਟਰਾਂ ਵੱਲੋਂ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਪੂਰਾ ਪੰਜਾਬ ਉਹਨਾਂ ਦੀ ਸਲਾਮਤੀ ਅਤੇ ਲੰਬੀ ਉਮਰਾਂ ਲਈ ਰੱਬ ਅੱਗੇ ਅਰਦਾਸ ਕਰ ਰਿਹਾ ਹੈ। ਜੇਕਰ ਗੱਲ ਕਰੀਏ ਉਹਨਾਂ ਦੇ ਕਰੀਅਰ ਦੀ, ਤਾਂ ਰਾਜਵੀਰ ਨੇ ਗਾਣਿਆਂ ਦੇ ਨਾਲ ਬਹੁਤ ਸਾਰੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ। ਇਸ ਦੇ ਨਾਲ ਹੀ ਗਾਇਕ ਨੂੰ ਬਾਈਕਸ ਦੇ ਸ਼ੌਂਕ ਲਈ ਵੀ ਜਾਣਿਆ ਜਾਂਦਾ ਹੈ। ਰਾਜਵੀਰ ਅਕਸਰ ਹੀ ਸੋਸ਼ਲ ਮੀਡੀਆ ਤੇ ਆਪਣੀ ਬਾਈਕ ਰਾਈਡਸ ਦੀ ਵੀਡੀਓਜ਼ ਨੂੰ ਸਾਂਝਾ ਕਰਦੇ ਰਹਿੰਦੇ ਨੇ। ਅਜੇ ਪਿਛਲੇ ਮਹੀਨੇ ਹੀ ਰਾਜਵੀਰ ਨੇ ਬਾਈ ਲੱਖ ਦੀ B M W bike ਖਰੀਦੀ, ਜੋ ਕਿ ਚਰਚਾ ਦਾ ਵਿਸ਼ਾ ਬਣੀ ਰਹੀ, ਜਿਵੇਂ ਕਿ ਇਸ ਵੀਡੀਓ ਦੇ ਵਿੱਚ ਅਸੀਂ ਦੇਖ ਵੀ ਸਕਦੇ ਹਾਂ। ਹੁਣ ਗੱਲ ਕਰੀਏ ਉਹਨਾਂ ਦੀ ਜ਼ਿੰਦਗੀ ਬਾਰੇ, ਤਾਂ ਰਾਜਵੀਰ ਨੇ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੋਣ ਤੋਂ ਬਾਅਦ ਪੰਜਾਬ ਪੁਲਿਸ ਨੂੰ ਜੁਆਇਨ ਕੀਤਾ, ਕਿਉਂਕਿ ਉਹਨਾਂ ਦੇ ਪਿਤਾ ਸਰਦਾਰ ਕਰਮਜੀਤ ਸਿੰਘ ਜਵੰਦਾ ਵੀ ਪੰਜਾਬ ਪੁਲਿਸ ਵਿੱਚ ਅਫਸਰ ਸੀ ਤੇ ਰਾਜਵੀਰ ਆਪਣੇ ਪਿਤਾ ਦੇ ਕਾਫੀ ਨੇੜੇ ਸੀ, ਕਾਫੀ ਚਹੇਤੇ ਵੀ ਸਨ। ਪਰ ਗਾਇਕੀ ਦਾ ਸ਼ੌਕ ਹੋਣ ਕਰਕੇ ਉਹਨਾਂ ਨੇ ਪੁਲਿਸ ਕਮਾਨ ਨੂੰ ਛੱਡ ਦਿੱਤਾ ਅਤੇ ਗਾਇਕੀ ਵਜੋਂ ਇੱਕ ਕਲਾਤਮਕ ਜ਼ਿੰਦਗੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉੱਨੀ ਸੌ ਬਾਨਵੇਂ ਵਿੱਚ ਪੈਦਾ ਹੋਏ ਰਾਜਵੀਰ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਦੋ ਹਜ਼ਾਰ ਚੌਦਾਂ ਵਿੱਚ ਕੀਤੀ। ਉਹਨਾਂ ਨੇ ਬਹੁਤ ਸਾਰੇ ਗਾਣਿਆਂ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਰਾਜਵੀਰ ਉੱਚਾ ਲੰਬਾ ਗੱਭਰੂ ਜਵਾਨ ਮੁੰਡਾ, ਜੋ ਕਿ ਕਾਫੀ ਮਿਲਣਸਾਰ ਹੈ ਤੇ ਹਮੇਸ਼ਾ ਸਭ ਨੂੰ ਖਿੜੇ ਮੱਥੇ ਮਿਲਦੇ ਨੇ। ਇੱਕ ਅਜਿਹਾ ਗੱਭਰੂ ਜਿਸ ਦੀ ਟੋਰ, ਪੱਗ ਬੰਨਣ ਦਾ ਸਟਾਈਲ ਬਹੁਤ ਸਾਰੇ ਲੋਕਾਂ ਲਈ ਇੱਕ ਰੋਲ ਮਾਡਲ ਬਣ ਚੁੱਕਾ ਹੈ ਅਤੇ ਅਜਿਹਾ ਸਿੰਗਰ ਜਿਸ ਦਾ ਅੱਜ ਤੱਕ ਕਿਸੇ ਵੀ ਕੰਟਰੋਵਰਸੀ ਵਿੱਚ ਨਾਮ ਤੱਕ ਨਹੀਂ ਆਇਆ, ਪਰ ਅੱਜ ਅਗਰ ਨਾਮ ਆਇਆ ਤਾਂ ਇੱਕ ਸੜਕ ਹਾਦਸੇ ਦੀ ਖਬਰ ਦੇ ਵਿੱਚ। ਰਾਜਵੀਰ ਨੇ ਹਾਦਸੇ ਤੋਂ ਇੱਕ ਦਿਨ ਪਹਿਲਾਂ ਸ਼ੁੱਕਰਵਾਰ ਨੂੰ ਰਾਜਵੀਰ ਨੇ ਆਪਣੇ ਨਵੇਂ ਗਾਣੇ ਨੂੰ ਪ੍ਰਮੋਟ ਕਰਨ ਲਈ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤੀ, ਪਰ ਇਸ ਮੰਦਭਾਗੀ ਘਟਨਾ ਤੋਂ ਬਾਅਦ ਸਾਥੀ ਗਾਇਕ ਕੁਲਵਿੰਦਰ ਬਿੱਲਾ ਅਤੇ ਕੰਵਰ ਗਰੇਵਾਲ ਉਸ ਨੂੰ ਹਸਪਤਾਲ ਵਿੱਚ ਮਿਲਣ ਗਏ ਸਨ। ਉਸ ਦੇ ਬਹੁਤ ਸਾਰੇ ਪ੍ਰਸ਼ੰਸਕ ਹਨ ਜੋ ਕਿ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਉਹਨਾਂ ਨੂੰ ਫੋਲੋ ਕਰਦੇ ਰਹਿੰਦੇ ਨੇ। ਇੰਸਟਾਗ੍ਰਾਮ ਤੇ YouTube ਦੀ ਗੱਲ ਕਰੀਏ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਇਹਨਾਂ ਦੇ ਫੋਲੋਵਰਸ ਹਨ। ਜੇਕਰ ਗਾਇਕ ਦੇ ਸੜਕ ਹਾਦਸੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਰੀੜ੍ਹ ਦੀ ਹੱਡੀ ਤੇ ਵੀ ਕਾਫੀ ਅਸਰ ਹੋਇਆ ਹੈ, ਜਿਸ ਦੇ ਕਰਕੇ ਰਾਜਵੀਰ ਨੂੰ ਇਸ ਸਮੇਂ ਵੈਂਟੀਲੇਟਰ ਸਪੋਰਟ ਤੇ ਰੱਖਿਆ ਗਿਆ ਹੈ ਅਤੇ ਕਿਹਾ ਜਾ ਰਿਹਾ ਹੈ ਡਾਕਟਰਾਂ ਵੱਲੋਂ ਕਿ ਉਹਨਾਂ ਨੂੰ ਸਾਇਲੈਂਟ ਹਾਰਟ ਅਟੈਕ ਵੀ ਆਇਆ ਸੀ, ਜਿਸ ਦੇ ਚਲਦੇ ਬਾਈਕ ਡਿਸਬੈਲੈਂਸ ਹੋਣ ਤੋਂ ਬਾਅਦ ਇਹ ਹਾਦਸਾ ਹੋਇਆ। ਪੂਰਾ ਪੰਜਾਬ ਇਸ ਚੰਗੇ ਸ਼ਖਸੀਅਤ ਦੇ ਮਾਲਕ ਦੇ ਸਲਾਮਤੀ ਲਈ ਅਰਦਾਸ ਕਰ ਰਿਹਾ ਹੈ ਤੇ ਅਸੀਂ ਵੀ ਉਹਨਾਂ ਦੀ ਚੰਗੀ ਸਿਹਤ ਲਈ ਰੱਬ ਅੱਗੇ ਅਰਦਾਸ ਕਰਦੇ ਹਾਂ। ਤੇ ਇੱਦਾਂ ਦੇ ਹੋਰ ਵੀ ਖਬਰ ਜਾਣਨ ਦੇ ਲਈ ਜੁੜੇ ਰਹੋ Punjab Prime Tv ਦੇ ਨਾਲ। ਧੰਨਵਾਦ।